ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਪੰਜ ਛੇ ਪਸ਼ੂ, ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਦੇ ਕੋਲ, ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ। ਵਧੀਆ ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਹਾਂਜੀ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਹੀ ਬਾਈ ਜੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲੈਣ ਦੇ ਨੀਲੀ ਪੂਰੀ ਦੇ ਨਗੀਨੇ ਤੇ ਕਾਲੇ।
ਹਾਂ ਹਾਂਜੀ ਹਾਂਜੀ ਵੀਰ ਜੀ, ਲੈ ਆਂਦੇ
ਕਾਲਾ ਸੋਨਾ,
ਠੀਕ ਹੈ,
ਜੱਗੇ ਵੀਰ।
ਕਾਲਾ ਸੋਨਾ।
ਠੀਕ ਹੈ, ਕਾਲਾ ਸੋਨਾ ਵੀ।
ਹਾਂ, ਅੱਜ ਫੇਰ ਜੱਗੇ ਵੀਰ ਐਂਡ ਤੇ ਆਪਾਂ ਗਿਫਟ ਦਿਖਾਉਣਾ ਨਿਕਾ ਜਿਹਾ, ਜਿੱਦਾਂ ਕੱਲ ਪਰਸੋਂ ਆਪਾਂ ਦਿਖਾਇਆ ਸੀ, ਪਰ ਆਪਾਂ ਹੱਥ ਜੋੜ ਕੇ ਮਾਫੀ ਮੰਗਦੇ ਆ ਜਿਹੜੇ ਵੀਰਾਂ ਭਰਾਵਾਂ ਕੋਲ ਫੋਨ ਨਹੀਂ ਚੁੱਕੇ ਗਏ ਜੱਗੇ ਵੀਰ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਆ, ਤੇ ਐਤਕੀ ਉਹਨਾਂ ਨੂੰ ਇਹ ਗਿਫਟ ਦੇਣਾ।
ਹਾਂ, ਗਿਫਟ ਦੇਣਾ ਆ, ਸਾਢੇ ਅੱਠਾਂ ਮਹੀਨੇ ਦੇ ਗੱਭਣ ਆ, ਤਿੰਨ ਕਿਲੋ ਦੁੱਧ ਆ, ਮੁਫਤ ਦੇ ਭਾਅ ਦੇ ਦੇਣੇ ਉਹ ਵੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਵੀਡੀਓ ਕੋਈ ਐਂਡ ਤੱਕ ਵੇਖੇ।
ਠੀਕ ਹੈ, ਠੀਕ ਹੈ। ਤੇ ਬਾਈ ਆ ਪਹਿਲੇ ਨੰਬਰ ਤੇ ਝੋਟੀ ਇਹ ਕਿਹੜੇ ਏਰੀਏ ਚੋਂ ਲੈਂਦੀ ਕੱਢ ਕੇ ਤੇ ਦੱਸੋ ਜੀ ਡਿਟੇਲ।
ਹਾਂਜੀ ਹਾਂਜੀ। ਇਹ ਵੀਰ ਜੀ ਇਹ ਵੀਰ ਜੀ ਆਪਣਾ ਵੀ ਆਪਣਾ ਵੀਰ ਭੂਆ ਦਾ ਮੁੰਡਾ ਬਾਹਰ ਚਲ ਗਿਆ, ਉਹਨੇ ਜੀਨ ਚੋਂ ਲਿਆਂਦੀ ਝੋਟੀ, ਪਹਿਲੇ ਸੂਏ ਦੋਂਦੀ ਝੋਟੀ ਸੀ, ਇਹਨੇ ਭਰਿਆ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਪਹਿਲਾਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਪਹਿਲਾਂ ਨਹੀਂ।
ਨਹੀਂ, ਤੁਹਾਨੂੰ ਪਤਾ ਉਧਰ ਬਰੀਡ ਤੇ ਸਾਰਾ ਕੰਮ ਬਰੀਡ ਤੇ ਹੀ ਚੱਲਦਾ ਆ।
ਅੱਛਾ ਜੀ। ਹਾਂਜੀ ਹਾਂਜੀ।
ਤੇ ਐਰਕੀ ਦੂਜਾ ਸੂਆ ਸੂਣਾ ਜੇ ਇਹਨੇ, ਤੇ ਅਜੇ ਮੰਨ ਲਓ ਵੀ ਇਹ ਮਹੀਨੇ ਦੀ ਕੱਚੀ ਅਜੇ ਲਾਏ ਪਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਬਾਈ ਜੀ, ਕੱਦ ਕਾਠ ਤੇ ਪਿੱਠ ਪੁੜੇ ਦਾ ਮੰਜਾ ਡਹਿੰਦਾ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ।
ਪੂਰਾ ਪੂਰਾ ਤੇ
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲਓ ਵੀਰ ਜੀ।
ਲਓ ਬਾਈ ਜੀ, ਕੋਠੇ ਜਿੱਡੀ ਆਪਾਂ ਕਹਿ ਸਕਦੇ ਇਹਨੂੰ।
ਹਾਂਜੀ ਹਾਂਜੀ,
ਤੇ ਫੇਸ ਕੁਆਲਿਟੀ
ਹਾਥੀ ਆ ਗਏ।
ਹਾਥੀ ਹਾਥੀ ਸੋਹਣ ਪੁਣਾ ਵੇਖੋ।
ਕਰੋ ਚੈੱਕ, ਐ ਨਿੱਕਾ ਜਿਹਾ ਫੇਸ ਆ ਤੇ ਪਿਓਰ ਜੈਡ ਬਲੈਕ ਆ ਗਈ, ਪਿਓਰ murraha ਨਸਲ ਦੀ ਆ।
ਹਾਂਜੀ, ਇਹ ਜੱਗੇ ਵੀ ਉਨੱਤੀ ਸਤਾਹਠ ਦੀ ਜੇ।
ਅੱਛਾ ਜੀ।
ਹਾਂਜੀ
ਲਓ ਬਾਈ ਜੀ, ਉਨੱਤੀ ਸਤਾਹਠ ਦੀ ਆ ਇਹ ਆਪ।
ਉਨੱਤੀ ਸਤਾਹਠ ਸੀਮਨ।
ਹਾਂਜੀ
ਇਹ ਚੰਗਾ ਸੀਮਨ ਮੰਨਿਆ ਗਿਆ ਵਾ ਉਨੱਤੀ ਸਤਾਹਠ। ਤੇ ਬਾਕੀ ਚਲੋ ਤੁਸੀਂ ਸਾਡੇ ਨਾਲੋਂ ਜ਼ਿਆਦਾ ਸਿਆਣੇ ਜੇ, ਤੇ ਕਰੋ ਚੈੱਕ ਤੁਸੀਂ ਪਿੱਠ ਪੂੜਾ ਤੇ ਐਂ ਜੰਮੀ ਪਲੀ ਬਹੁਤ ਹੀ ਕਰਮ ਵਾਲੀ ਚੰਗੀ ਆ।
ਹਾਂਜੀ,
ਤੇ ਇੱਕ ਮਹੀਨਾ ਜੇ ਕੱਚੀ ਆ ਤੇ ਸੂਣ ਤੱਕ ਚੰਗੀਆਂ ਪੰਡਾਂ ਪਾ ਜੂਗੀ ਥੱਲਿਓਂ।
ਪੂਰੀਆਂ ਪੂਰੀਆਂ।
ਤੇ ਪਹਿਲੇ ਸੂਏ ਜਿਹੜਾ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਇਹਨੇ ਭਰਿਆ। ਤੇ ਕਰੋ ਜੀ ਚੈੱਕ, ਐਨ ਭੁੱਖਾਂ ਲੈਂਦੀਆਂ ਵੇਖ ਵੇਖ।
ਹਰਪਾਲ ਘੁਮਾ ਲਈ ਇੱਕ ਵਾਰੀ।
ਲਓ ਬਾਈ ਜੀ, ਕਰੋ ਚੰਗੀ ਤਰ੍ਹਾਂ ਚੈੱਕ ਤੇ ਕੱਦ ਕਾਠ ਤੇ ਫੇਸ ਕੁਆਲਿਟੀ ਤੇ ਸਿੰਗ ਸੁੰਗ ਕਿਸੇ ਵੀ ਪਾਸਿਓਂ ਕੋਈ ਸ਼ੱਕ ਨਹੀਂ ਹੈਗਾ।
ਠੀਕ ਜੀ।
ਬਾਕੀ ਦੀ ਗੱਲ ਇਹ ਕਿ ਫੇਸ ਜਿਹੜਾ ਬਹੁਤ ਹੀ ਚੰਗਾ ਲੱਗਾ, ਐ ਨਿੱਕਾ ਨਿੱਕਾ ਜਿਹਾ ਫੇਸ ਤੇ ਨਿੱਕਾ ਨਿੱਕਾ ਜਿਹਾ ਹੀ ਸਿੰਗ ਲੱਗਾ ਵਾ।
ਤੇ ਬਾਕੀ ਜਿਹੜੀਆਂ ਹਵਾਨੇ ਦੇ ਢਿੱਲਾਂ ਢੁੱਲਾਂ ਵਾ ਕਾਫੀ ਅਜੇ ਤੇ ਸੂਣ ਤੱਕ ਹਵਾਨਾ ਜਿਹੜਾ ਚੰਗਾ ਬਣਾ ਜੂਗੀ। ਤੇ ਬਾਈ ਇਹਦਾ ਫਿਰ ਮੁੱਲ
ਮੁੱਲ ਜੱਗੇ ਵੀਰ ਇਹਦਾ ਫੋਨ ਤੇ ਕਰਾਂਗੇ, ਫੋਨ ਤੇ ਜੱਗੇ ਵੀਰ ਕਰਾਂਗੇ।
ਫੋਨ ਤੇ? ਠੀਕ ਹੈ ਜੀ।
ਪਰ ਮੱਝ ਝੋਟੀ ਵੇਖ ਕੇ ਕੋਈ ਪੈਸੇ ਲਾਵੇ।
ਅੱਛਾ ਜੀ,
ਤੁਹਾਨੂੰ ਪਤਾ ਜਿਹੜੀਆਂ ਝੋਟੀਆਂ ਘਰ ਪਾਲਣੀਆਂ ਬੜੀਆਂ ਔਖੀਆਂ ਆ।
ਇਹ ਤਾਂ ਗੱਲ ਸਹੀ ਆ ਤੇਰੀ, ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਬਾਈ ਜੀ, ਜਿਹੜੇ ਵੀਰ ਭਰਾ ਨੂੰ ਇਹ ਪਰਖਿਆ ਤੇ ਪਾਈ।
ਤੇ ਜਿੰਨੇ ਵੀ ਹਰ ਜੱਗੇ ਵੀਰ ਜਿੰਨੇ ਬਰੀਡ ਤੇ ਕੰਮ ਕਰਨਾ ਨਾ, ਉਹਨੇ ਤੇ ਇੱਕ ਮਿੰਟ ਚ ਲੈਣੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਜਿਹਨੂੰ ਪਤਾ ਨਹੀਂ ਆ ਬਰੀਡ ਕਿਹੜੀ ਆ, ਉਹਨੇ ਤੇ ਕਸਾਈਆਂ ਜਿਹੀਆਂ ਕਰਦੇ ਰਹਿ ਜਾਣਾ ਜੀ।
ਹਾਂਜੀ ਹਾਂਜੀ,
ਹੂੰ।
ਤੇ ਆਪਾਂ ਜੱਗੇ ਵੀਰ ਫੋਨ ਤੇ ਮੁੱਲ ਕਰਾਂਗੇ।
ਬਿਲਕੁਲ ਬਿਲਕੁਲ ਜੀ। ਲਓ ਜੀ ਬਾਈ ਹਰਪਾਲ ਨਾਲ ਕਰ ਲਿਓ ਕੰਟੈਕਟ ਤੇ ਪੁੱਛ ਲਿਓ ਇਹਦੇ ਬਾਰੇ ਵੀ ਕਿੰਨੇ ਦੀ ਬਾਈ ਨੇ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਝੋਟੀ ਇੱਥੇ ਆ ਕੇ ਜਿਹੜਾ ਵੀਰ ਭਰਾ ਵੇਖ ਗਿਆ ਤੇ ਛੱਡ ਕੇ ਨਹੀਂ ਜਾਊਗਾ।
ਹਾਂ, ਜਿਹੜਾ ਜੱਗੇ ਵੀਰ ਇੱਕ ਮੈਂ ਤੁਹਾਡੇ ਵੀਡੀਓ ਤੇ ਕਹਿਣਾ, ਜਿਹੜਾ ਇੱਥੇ ਆਣ ਕੇ ਮੰਨ ਲਾ ਵੇਖ ਕੇ ਸੌਦਾ ਕਰੂਗਾ ਨਾ, ਉਹਨੂੰ ਦਸ ਹਜ਼ਾਰ ਰੁਪਏ ਦਾ ਆਪਾਂ ਮਾਣ ਕਰਾਂਗੇ ਇੱਥੇ ਆਣ ਕੇ।
ਹਾਂਜੀ ਹਾਂਜੀ, ਖੁੱਲਾ ਹੀ। ਅੱਛਾ ਜੀ,
ਹਾਂ, ਉਹਨੂੰ ਦਸ ਹਜ਼ਾਰ ਨਾਲ ਵੇਖ ਕੇ ਖੜੂ ਵੀ ਇਹ ਕਿੱਦਾਂ ਦੀ ਝੋਟੀ ਆ, ਕਿਹੜੀ ਨਸਲ ਆ, ਆਪੇ ਪਰਖ ਵਾਲਾ ਉਹਦੇ ਨੂੰ ਦਸ ਹਜ਼ਾਰ ਦਾ ਜੱਗੇ ਵੀਰ ਮਾਣ ਕਰਾਂਗੇ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ। ਲੋ ਬਾਈ ਜੀ, ਖੁੱਲਾ ਮਾਨਤਾਨ ਬਾਈ ਨੇ ਕਰਤਾ ਵਾ ਤੇ ਬਾਕੀ ਝੋਟੀ ਹੈ ਵੀ ਫਾਇਦੇਮੰਦ ਆ।
ਹਾਂ ਹਾਂ, ਮਾਣ ਦਾ ਦਸ ਹਜ਼ਾਰ ਰੁਪਏ। ਹਾਂਜੀ।
ਤੇ ਆਜੋ ਬਾਈ ਦੂਜੇ ਨੰਬਰ ਤੇ। ਬਾਈ ਦੱਸਿਓ ਆ ਝੋਟੀ ਬਾਰੇ।
ਇਹ ਪਹਿਲਾ ਸੂਆ ਜੱਗੇ ਵੀਰ ਸੂਈ ਆ, ਨੌ ਤੋਂ ਦਸ ਕਿਲੋ ਦੁੱਧ ਦੇ ਥੱਲੇ ਰੈਡੀ ਤਿਆਰ ਆ।
ਅੱਛਾ ਜੀ। ਅੱਛਾ ਜੀ।
ਅੱਜ ਸਵੇਰੇ ਮੰਨ ਲਓ ਵੀ ਕਵੇਲੇ ਆਪਾਂ ਚੋਈ ਆ, ਵੀਰ ਭਰਾ ਨੇ ਮੰਨ ਲਓ ਵੀ ਕੱਚੀ ਪੱਕੀ ਗੱਲ ਕੀਤੀ, ਉਹ ਸਵੇਰੇ ਆਣ ਕੇ ਉਹਨੇ ਗੱਡੀ ਖਰਾਬ ਹੋ ਗਈ, ਨੌ ਦਸ ਵਜੇ ਆਣ ਕੇ ਝੋਟੀ ਚੋਈ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਤੇ ਠੀਕ ਹੈ।
ਹਾਂਜੀ ਹਾਂਜੀ। ਤੇ ਮਗਰ ਇਹਦੇ ਕੱਟਾ ਜੇ।
ਤੇ ਖੋਲ ਦੋ ਬਾਈ ਜੀ, ਖੋਲ ਕੇ ਵਿਖਾਈਏ। ਲਓ ਬਾਈ ਜੀ, ਪਹਿਲਾ ਸੂਆ ਸੂਈ ਆ ਤੇ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਦੇਖੋ ਤਿਆਰ ਆ।
ਤਿਆਰ ਤਿਆਰ ਜੱਗੇ ਵੀਰ,
ਤੇ ਕੱਦ ਕਾਠ ਚੰਗਾ ਵਾ ਤੇ ਹੈ ਇਹ ਵੀ ਜੈਡ ਬਲੈਕ ਆ ਗਈ ਆ।
ਬਲੈਕ ਬਲੈਕ
ਇਹ ਹੈ ਵੀ ਇਹ ਸਿੰਗਲ ਹੱਡੀ ਜੇ, ਤੇ ਦੂਜੇ ਸੂਏ ਨੂੰ ਤੇ ਕਰਮ ਵਾਲੀ ਚੰਗਾ ਦੁੱਧ ਭਰੂਗੀ। ਤੇ ਮੇਲ ਕਾਫ ਆ ਗਿਆ ਬਾਈ ਪਿੱਛੇ ਇਹਦੇ, ਬਿਲਕੁਲ ਹਜੇ ਕਾਲੀ ਸੂਈ ਆ ਜਵਾਕ ਦੀ। ਤੇ ਬਾਈ ਕਿੰਨਾ ਕੱਢ ਜੂ ਦੁੱਧ ਇਹ?
ਦੁੱਧ ਜੱਗੇ ਵੀਰ ਭਾਈ ਤੁਹਾਨੂੰ ਪਤਾ ਹੁਣ ਕਿਹੜਾ ਹਰਿਆ ਹੈਗਾ, ਤੂੜੀ ਤੰਦ ਤੇ ਆਪਾਂ ਦੁੱਧ ਚੋਣ ਡਏ ਆ, ਹਰਿਆ ਹੁਰਿਆ ਹੈਗਾ ਦੁੱਧ ਗਿਆਰਾਂ ਬਾਰਾਂ ਕਿਲੋ ਝੋਟੀ ਨੇ ਆਰਾਮ ਨਾਲ ਪਾ ਜਾਣਾ।
ਹਾਂਜੀ, ਠੀਕ ਹੈ ਠੀਕ ਹੈ ਜੀ। ਤੇ ਲਓ ਬਾਈ ਜੀ, ਜਿਹੜਾ ਵੀਰ ਭਰਾ ਸੇਵਾ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਊਗੀ। ਤੇ ਇੱਧਰਲੇ ਏਰੀਏ 'ਚ ਤੇ ਅਜੇ ਪੱਠੇ ਪੁੱਠਿਆਂ ਦੀ ਛੋਟ ਆ ਤੇ ਥੋੜਾ ਜਿਹਾ ਤੂੜੀ ਆ ਖੁਰਲੀਆਂ 'ਚ।
ਆਹ।
ਉਹ ਵੀ ਲਾਗੇ ਤੋਂ ਚੈੱਕ ਕਰਾਉਣਾ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾ ਦਿਓ ਮਾੜਾ ਜਿਹਾ। ਲਓ ਜੀ, ਥਣਾਂ ਦਾ ਸਾਈਜ਼ ਗਿਆ ਤੇ ਇਹਦੀ ਬਾਈ ਕਹਿੰਦਾ ਕਿ ਚਵਾਈ ਜਿਹੜੀ ਥੋੜੀ ਜਿਹੀ ਲੇਟ ਕੀਤੀ ਸੀ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾ ਲੇ।
ਆ ਲੇਟ ਕੀਤੀ ਲੇਟ ਕੀਤੀ ਜੱਗੇ ਵੀਰ। ਕੋਈ ਵੀਰ ਭਰਾ ਜੱਗੇ ਵੀਰ ਦੋ ਟਾਈਮ ਹਰ ਕੋਈ ਵੀਡੀਓ ਕਾਲ ਤੇ ਜਿੱਦਾਂ ਮਰਜ਼ੀ ਚਵਾਵੇ।
ਅੱਛਾ ਜੀ,
ਅਸੀਂ ਇਹ ਨਹੀਂ ਆਂਦੇ ਵੀ ਕੋਈ ਸਾਈ ਪਾਵੇ ਪੈਸੇ ਪਾਵੇ ਤੇ ਲੈ ਕੇ ਚੱਲ ਜੇ, ਜਿੱਦਾਂ ਮਰਜ਼ੀ ਸਾਡੇ ਘਰ ਦੋ ਡੰਗ ਚੋ ਕੇ ਖੜੋ।
ਠੀਕ ਹੈ ਠੀਕ ਹੈ। ਤੇ ਇਹਦਾ ਬਾਈ ਰੇਟ ਫਿਰ
ਮੁੱਲ ਜੱਗੇ ਵੀਰ ਇਹਦਾ ਜੋ ਮਰਜ਼ੀ ਕਰੀ ਜਾਈਏ, ਇਹ ਹਾਂ ਨਾ ਜਿਹੜੀ ਹੋਣੀ ਨੱਬੇ ਦੀ ਦੇ ਦਈਏ।
ਨਹੀਂ ਕਰੀਏ ਮਾਨਤਾਨ
ਕਰਾ ਲਓ ਕਰਾਉਣਾ ਜੀ।
ਨਹੀਂ, ਦੱਸ ਦੋ ਹਾਂ ਨਾ ਆਪ ਹੀ।
ਦੋ ਛੱਡ ਦਿੰਨੇ ਆ ਬੱਗੇ।
ਦੋ ਦੋ ਹੋਰ ਛੱਡ ਦਈਏ ਖੁੱਲੇ ਹੀ।
ਹਾਂ, ਦੋ ਹੀ ਛੱਡ ਦਈਏ।
ਆਹੋ,
ਚਲੋ ਪੂਰੇ ਪਚਾਸੀ ਦੀ ਦੇ ਦਾਂ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਨਹੀਂ ਚੰਗੀ ਆ ਝੋਟੀ।
ਹਾਂ, ਝੋਟੀ ਚੰਗੀ ਆ। ਹਾਂ, ਪੂਰਾ ਕੱਦ ਕਾਠ, ਪੂਰੀ ਵੱਡੀ, ਛੋਟੀ ਨਹੀਂ ਆ, ਕੱਦ ਕਾਠ ਬੜਾ ਵੱਡਾ।
ਲਓ ਬਾਈ, ਹਾਂਜੀ ਹਾਂਜੀ। ਲਓ ਬਾਈ ਜੀ, ਕੱਦ ਕਾਠ ਦੀ ਵੀ ਚੰਗੀ ਆ ਤੇ ਹੈ ਇਹ ਵੀ murraha ਨਸਲ ਦੀ ਆ, ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂਗਾ ਤੇ ਚਲੋ ਦੁੱਧ ਚੰਗਾ ਚਵਾਈ ਜਾਊਗੀ।
ਹਾਂਜੀ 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 ਚੰਗਾ ਪਾ ਜੂਗੀ।
ਤੇ ਆ ਜਾਓ ਬਾਈ ਨੀਲੀ ਤੇ ਬੂਰੀ।
ਬੂਰੀ ਨੀਲੀ ਰਾਵੀ ਆ ਗਈ ਜੀ। ਹਾਂ, ਸਾਰੀਆਂ ਨਿਸ਼ਾਨੀਆਂ ਜੱਗੇ ਵੀ ਕਵਰ ਕਰਦੀ ਆ ਝੋਟੀ ਪੂਰੀਆਂ।
ਬਾਈ ਦੱਸਿਓ ਕਿਤੇ ਫਿਰ। ਹਾਂਜੀ ਹਾਂਜੀ। ਲਓ ਬਾਈ, ਸੂਣ ਤੱਕ ਜਿਹੜੀਆਂ ਨਿਸ਼ਾਨੀਆਂ ਆ ਗਈਆਂ ਤੇ ਇਹ ਬਾਈ ਕਿੰਨਵੇਂ ਸੂਬੇ ਲਈ ਗੱਭਣ?
ਹਾਂ ਹਾਂ, ਇਹ ਯਾਰ ਕੀ ਨਾ ਤੀਸਰਾ ਸੂਆ ਸੂਣਾ ਜੇ।
ਅੱਛਾ ਜੀ,
ਜਿਹੜੇ ਘਰ ਵਾਲੇ ਕੋਲ ਲਈ, ਉਹਨੇ ਗਾਰੰਟੀ ਸਾਨੂੰ ਦਿੱਤੀ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਭਰਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ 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 ਤੇ ਆਪਣੀ ਇਹ ਸ- ਇਹ ਮੰਨ ਲਓ ਵੀ ਵੀਹ ਦਿਨ ਲੈ ਜੇ, ਪੱਚੀ ਦਿਨ, ਇੰਨੀ ਕੱਚੀ ਹੈ ਜੇ।
ਤੇ ਖੋਲੋ ਬਾਈ ਜੀ ਫਿਰ ਇਹ ਵੀ।
ਹਾਂਜੀ ਹਾਂਜੀ
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵੀਹ ਤੋਂ ਪੱਚੀ ਦਿਨਾਂ 'ਚ ਲੈ ਜਾਊਗੀ ਹੋਰ, ਤੇ ਸੋਲਾਂ ਸਤਾਰਾਂ ਲੀਟਰ ਵਾਲੀ ਇਹ ਵੀ ਝੋਟੀ ਆ ਗਈ ਆ, ਤੇ ਸੂਆ ਸੂਗੀ ਇਸ ਵਾਰ ਤੀਸਰਾ।
ਹਾਂਜੀ ਹਾਂਜੀ
ਲਓ ਬਾਈ ਜੀ, ਕਰੋ ਇਹ ਵੀ ਸਿੰਗਲ ਹੱਡੀ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ, ਤੇ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸਾਰੀਆਂ ਹੀ ਕਵਰ ਕਰਦੀ ਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਆ ਗਈਆਂ ਚੰਗੀਆਂ, ਤੇ ਸੂਣ ਤੱਕ ਜਿਹੜਾ ਇਹ ਵੀ ਹਵਾਨਾ ਚੰਗਾ ਬਣਾ ਲੂਗੀ। ਤੇ ਕਰੋ ਫੇਸ ਕੁਆਲਿਟੀ ਚੈੱਕ, ਮਣਕੀ ਅੱਖ ਆ ਗਈ, ਤੇ ਬਾਕੀ ਚਾਵੇਂ ਪੈਰਾਂ ਤੇ ਨਿਸ਼ਾਨ ਤੇ ਸੂਣ ਤੱਕ ਵੀ ਨਿਸ਼ਾਨੀਆਂ ਆ ਗਈਆਂ ਇਹਦੇ। ਲਓ ਬਾਈ ਜੀ, ਕਰੋ ਚੈੱਕ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਕਾਫੀ ਆ ਜੀ।
ਜੱਗੇ ਵੀਰ, ਇੱਕ ਬੇਨਤੀ ਆ ਵੀ ਆਪਾਂ ਇਹਦੇ ਥਣਾਂ ਦੀ ਤੇ ਪਿੱਛੇ ਦੀ ਦੋਵਾਂ ਮੱਝਾਂ ਦੀ ਗਾਰੰਟੀ ਦਵਾਂਗੇ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ।
ਥਾਣ ਤੇ ਕੋਈ ਫਾਲਟ ਨਿਕਲ ਆਵੇ, ਮੇਰੀਆਂ ਮੱਝਾਂ ਪਿੱਛਾ ਮਾਰਨ, ਉਹਦੀ ਗਾਰੰਟੀ ਆ।
ਹਾਂਜੀ, ਅੱਛਾ, ਠੀਕ ਹੈ। ਨਹੀਂ ਵਧੀਆ ਗੱਲ ਆ, ਸਿਆਣੀ ਗੱਲ ਆ।
ਹਾਂਜੀ ਹਾਂਜੀ ਹਾਂ, ਇਹ ਥੋੜਾ ਵੀ ਆਪਣੇ ਕੋਈ ਵੀਰ ਭਰਾ ਆਪਾਂ ਨੂੰ ਦੋ ਚਾਰ ਸੌ ਕਿਲੋਮੀਟਰ ਤੇ ਫੋਨ ਕਰਦਾ, ਆਪਾਂ ਉਹਦੇ ਨਾਲ ਧੋਖਾ ਕਰੇ, ਧੋਖੇ ਵਾਲਾ ਕੰਮ ਨਹੀਂ ਹੈਗਾ।
ਤੇ ਇਹਦਾ ਮ ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ।
ਥਣਾਂ ਦੀ ਤੇ ਪਿੱਛੇ ਦੀ ਗਾਰੰਟੀ ਹੋਊਗੀ।
ਅੱਛਾ ਜੀ,
ਮੇਰੀ ਇਹ ਮੱਝ ਸੂ ਕੇ ਪਿੱਛਾ ਮਾਰੇ, ਥਣਾਂ ਬਾਅਦ ਕਾੜ, ਉਹਦੀ ਆਪਾਂ ਗਾਰੰਟੀ ਹੈ।
ਅੱਛਾ ਜੀ,
ਕੋਈ ਫੋਨ ਨਾ ਕਰੇ, ਲੱਦ ਕੇ ਲੈ ਉਹਦੇ ਆਪਣੇ ਪੈਸੇ ਲੈ ਜੇ।
ਠੀਕ ਹੈ, ਠੀਕ ਹੈ ਜੀ। ਹਾਂਜੀ, ਅੱਛਾ ਜੀ।
ਹਾਂਜੀ ਹਾਂ, ਕਿਉਂਕਿ ਜੱਗੇ ਵੀਰ ਜਿਹੜੇ ਪੈਸੇ ਆ ਨਾ, ਇਹ ਕਿਹੜੇ ਦਰਖਤਾਂ ਨਾਲ ਲੱਗੇ ਆ, ਕੀ ਦਾ ਕਿਸੇ ਨੇ ਕਿੱਦਾਂ ਇਕੱਠੇ ਕਰਕੇ ਦੇਣੇ ਆ ਆਪਾਂ ਨੂੰ।
ਨਹੀਂ ਬੜੀ ਵਧੀਆ ਗੱਲ ਆ ਬਾਈ ਆ। ਹਾਂਜੀ ਹਾਂਜੀ। ਨਹੀਂ ਇਹ ਤਾਂ ਗੱਲ ਹੈਗੀ ਹੈ, ਕਿੱਦਾਂ ਕਰਨੇ। ਨਹੀਂ ਬਿਲਕੁਲ ਬਿਲਕੁਲ, ਸਿਆਣੀ ਗੱਲ ਆ।
ਹਾਂਜੀ ਹਾਂਜੀ
ਤੇ ਇਹਦਾ ਬਾਈ ਮੁੱਲ ਦੱਸੀਏ ਫਿਰ ਪੂਰੀ ਦਾ।
ਮੁੱਲ ਜੱਗੇ ਵੀ ਜੇ ਇਹਦੇ ਆਪਾਂ ਇਹ ਸਾਂਭ ਲਈਏ ਪੰਜੀ ਵੀਹ ਦਿਨ, ਫੇਰ ਤੇ ਫੇਰ ਹੈਗੀ ਲੱਖੋਂ ਬਾਹਰ।
ਅੱਛਾ ਜੀ।
ਤੁਸੀਂ ਵੀਡੀਓ ਪਾਉਂਦੇ ਬੂਰੀ ਨੀਲੀ ਰਾਵੀ ਲੱਭਦੀ ਨਹੀਂ ਆ, ਫੇਰ ਤਾਂ ਲੱਖੋਂ ਬਾਹਰ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਨੱਬੇ ਦੀ ਦੇ ਦਈਏ,
ਇਹ ਵੀ ਥੋੜੀ ਜਿਹੀ ਕਰ ਦਈਏ,
ਕਰਾ ਲਓ ਜਿੰਨੀ ਕਰਾਉਣੀ ਆ।
ਦੋ ਛੱਡ ਦਈਏ।
ਦੋ ਨਾ ਛੱਡੀਏ, ਇਹ ਹਾਂ ਨਾ ਜਿਹੜੀ ਦੇਣੀ ਨਾ ਪੂਰੇ ਪਝੱਤਰ ਹਜ਼ਾਰ ਦੀ, ਖੁੱਲੀਆਂ ਛੋਟਾਂ, ਪਰ ਦਊਗਾ ਨਹੀਂ।
ਹੂੰ ਹੂੰ। ਖੁੱਲੀਆਂ ਛੋਟਾਂ। ਅੱਛਾ ਜੀ,
ਠੀਕ ਆ, ਜੇ ਸੂਸ ਵਾ ਕੇ ਵੇਚਾਂਗੇ ਫਿਰ ਲੱਖੋਂ ਬਾਹਰ ਹੈ ਜੱਗੇ ਵੀ, ਤੁਹਾਨੂੰ ਵੀ ਪਤਾ ਹੈ, ਵੱਡੀ ਮੱਝ ਛੋਟੀ ਨਹੀਂ ਆ।
ਠੀਕ ਹੈ, ਠੀਕ ਹੈ। ਨਹੀਂ ਬਾਈ, ਠੀਕ ਹੈ, ਠੀਕ ਹੈ, ਜਾਇਜ਼ ਹੈ ਮੁੱਲ।
ਹੁਣ ਹਾਂ ਨਾ ਪਝੱਤਰ ਹਜ਼ਾਰ ਦੀ ਹੋਣੀ ਆ।
ਅੱਛਾ ਜੀ।
ਹਾਂਜੀ ਹਾਂਜੀ
ਲਓ ਬਾਈ ਜੀ, ਪਝੱਤਰ ਹਜ਼ਾਰ ਦੀ ਤੇ ਦਿਨ ਬਾਈ ਜਿਹੜਾ ਪੰਜੀ ਸਾਂਭ ਲੂਗਾ ਤੇ ਰੁਪਈਏ ਇਹਦੇ ਨਾਲ ਵੀ ਜੁੜ ਜਾਣਗੇ ਹੋਰ।
ਹਾਂ, ਜੁੜ ਜਾਣੇ ਜੁੜ ਜਾਣੇ।
ਤੇ ਆ ਜਾਓ ਬਾਈ, ਹੁਣ ਬੈਠ ਦਿਖਾਈਏ ਆਪਾਂ ਤੁਹਾਨੂੰ।
ਬਾਈ ਦੱਸਿਓ ਹਾਂ ਵੈੜ ਦੇ ਬਾਰੇ।
ਇਹ ਦੂਜਾ ਸੂਆ, ਜਰਸੀ, ਪਿਓਰ ਜਰਸੀ ਵੈੜ ਸੂਈ ਆ, ਪਰਸੋਂ ਰਾਤ ਦੀ ਸੂਈ ਆਪਣੇ ਘਰ ਜੱਗੇ ਵੀਰ।
ਅੱਛਾ ਜੀ, ਠੀਕ ਹੈ ਜੀ।
ਹਾਂ, ਐ ਟਾਈਮ ਇਹ ਥੱਲੇ ਬੋਲਾ ਕੋਈ ਪੰਦਰਾਂ ਮਿਲਨੇ, ਕੋਈ ਸੋਲਾਂ ਮਿਲਨੇ।
ਅੱਛਾ ਜੀ।
ਪਹਿਲੇ ਸੂਏ ਜਿਹੜੇ ਫਾਰਮਾਂ 'ਚੋਂ ਆਪਾਂ ਲਈ ਹੈ ਨਾ, ਉਹਨੇ ਕਿਹਾ ਵੀ ਤੇਈ ਤੋਂ ਚੌਵੀ ਲੀਟਰ ਦੁੱਧ ਭਰਿਆ ਏ ਪਹਿਲੇ ਸੂਏ ਹੀ।
ਹਾਂਜੀ, ਪਹਿਲੇ ਸੂਏ ਜੀ।
ਹੁਣ ਸਾਡੇ ਕੋਲ ਸੋਲਾਂ ਪੰਦਰਾਂ ਸੋਲਾਂ ਕਿਲੋ ਬੋਲੀ ਤਿਆਰ ਆ।
ਅੱਛਾ ਜੀ,
ਆ ਦੂਜਾ ਦਿਨ ਹੋਇਆ ਸੂਈ ਨੂੰ, ਮਗਰ ਬੱਚਾ ਜੀ ਇਹਦੇ।
ਠੀਕ ਹੈ, ਠੀਕ ਹੈ ਜੀ। ਖੋਲੋ ਬਾਈ ਜੀ ਇਹਨੂੰ ਵੀ ਫਿਰ ਖੋਲ ਕੇ ਵਿਖਾਈਏ।
ਹਾਂ, ਇਹਨੇ ਜੱਗੇ ਵੀਰ ਆ ਕੇ ਜੀ ਜਾਂ ਨਹੀਂ ਲਾਇਆ, ਲੱਪਾ ਲਾ ਗਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ ਹਾਂ,
ਲਓ ਬਾਈ ਜੀ, ਲੱਪਾ ਲੁੱਪਾ ਤੇ ਚਲੋ ਜ਼ਰੂਰ ਲੱਗਾ ਵਾ, ਬਾਕੀ ਕਰਤੂਤ ਵਾਲੀ ਆ। ਤੇ ਪਹਿਲੇ ਸੂਏ ਨੇ ਚੰਗਾ ਦੁੱਧ ਭਰਿਆ ਵਾ ਤੇ ਇਸ ਟਾਈਮ ਜਿਹੜਾ ਦੋਵਾਂ ਦਿਨਾਂ ਦੀ ਸੂਈ ਥੱਲੇ ਪੰਦਰਾਂ ਤੋਂ ਸੋਲਾਂ ਲੀਟਰ ਬਾਈ ਦੱਸਦਾ ਕਿ ਦੁੱਧ ਤਿਆਰ ਆ ਬੌਲਾ। ਤੇ ਬਾਕੀ ਥਣ ਭਾਂਡਾ ਵੀ ਬਹੁਤ ਚੰਗਾ ਤੇ ਜਰਸੀ ਦੇ ਵਿੱਚ ਆ ਗਈ ਆ।
ਪਿਓਰ ਪਿਓਰ ਇਹਦੇ ਜੱਗੇ ਵੀਰ ਅੱਖਾਂ ਵੇਖੋ ਕਿਹੜੇ ਨੂੰ ਪਿਓਰ।
ਤੇ ਫੇਸ ਕੁਆਲਿਟੀ ਕਰੋ ਜੀ ਚੈੱਕ।
ਇਹ ਨਹੀਂ ਵੀ ਦੇਸੀ ਕਰੀਏ ਤੇ ਨਾ ਇਹਨੂੰ ਘਰਕਣ ਦਾ ਜੋ ਤੇ ਨਾ
ਹੂੰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਇਹਨੂੰ ਠੰਡ ਦਾ ਜੀ। ਹਾਂਜੀ ਹਾਂਜੀ,
ਲਓ ਬਾਈ ਜੀ, ਨਾ ਕੋਈ ਗਰਮੀ ਦੀ ਪਰਵਾਹ ਤੇ ਨਾ ਕੋਈ ਇਹਨੂੰ ਠੰਡ ਦੀ। ਤੇ ਬਾਕੀ ਤੁਹਾਨੂੰ ਪਤਾ ਕਿ ਇਹੋ ਜਿਹੇ ਪਸ਼ੂਆਂ ਦੀ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਆ।
ਚੱਲ ਚੱਲ ਕਰਮ ਵਾਲੀਏ।
ਲਓ ਭਾਜੀ, ਆਹ ਵਾਲਾ ਇਹਦਾ ਜਵਾਕ ਜੇ ਤੇ ਇਹ ਮੇਲ ਕਾਫ ਜੇ ਪਿੱਛੇ ਦੇ। ਤੇ ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ ਵਾ।
ਹੈਗੀ ਠੰਡੀ ਆ, ਜਿੱਦਾਂ ਮਰਜ਼ੀ ਜੱਗੇ ਵੀਰ ਇਹਨੂੰ ਚੋਈ ਜਾਓ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਸਾਫ ਆਪਾਂ ਕਰਤੀ ਜੇ, ਇਹ ਨਹੀਂ ਵੀ ਆਪਾਂ ਡੋਕਾ ਵੀ ਕੋਈ ਛੱਡਿਆ ਹੋਵੇ।
ਲਓ ਭਾਜੀ, ਐਂ ਠੰਡੀ ਸੀਲ। ਅੱਛਾ ਜੀ,
ਤੁਹਾਨੂੰ ਪਤਾ ਵੱਡੀ ਗਾਂ ਹੈ, ਇਹਨੇ ਤਾਂ ਮਿੰਟ 'ਚ ਦੁੱਧ ਤੇ ਆ ਜਾਣਾ ਤੇ।
ਅੱਛਾ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਮੁੱਲ ਜੱਗੇ ਵੀਰ ਇਹਦਾ ਪਝੱਤਰ ਹਜ਼ਾਰ ਨਾ ਕਰ ਲਈਏ,
ਇਹਦਾ ਮੁੱਲ ਬਾਈ ਹਰਾ ਨਹੀਂ ਜਾਇਜ਼ ਕਰੀਏ ਫਿਰ ਇਹਦਾ ਵੀ ਤੇ।
ਜਾਇਜ਼ ਕਰੀਏ, ਕਰਾ ਲਓ ਫਿਰ ਜਿੰਨਾ ਕਰਾਉਣਾ।
ਹਾਂਜੀ, ਨਹੀਂ ਦੱਸ ਦਿਓ ਆਪ ਹੀ, ਹਾਂ ਨਾ ਇਹਦੀ ਹੋਰ ਕਰ ਦਈਏ ਪੰਜ, ਇਹ ਚੋਂ ਪੰਜ ਛੱਡ ਦਈਏ ਫਿਰ।
ਚਲੋ ਪੈਂਹਠ ਦੀ ਦੇ ਦੇਣੀ, ਕਰਾ ਲਓ। ਹਾਂਜੀ, ਧੱਕਾ ਹੋ ਜਾਂਦਾ ਏ।
ਨਹੀਂ ਜਾਣ ਦੀਏ, ਖੁੱਲੀਆਂ ਹੀ ਖੁੱਲੀਆਂ ਛੋਟਾਂ ਫਿਰ।
ਹਾਂਜੀ, ਹੁੰਦਾ ਧੱਕਾ ਹੀ ਆ। ਚਲੋ ਤੁਹਾਡੀ ਆਪਾਂ ਮੋੜਨੀ ਥੋੜੀ ਆ, ਪੂਰੇ ਸੱਠ ਦੀ ਦੇਵਾਂਗੇ।
ਹਾਂਜੀ। ਅੱਛਾ ਜੀ,
ਕੋਈ ਵੀਰ ਭਰਾ ਕੋਈ ਆਊ ਦੂਰੋਂ ਨੇੜੇ ਤਾਂ ਫੇਰ ਮਾਣ ਤਾਣ ਕਰ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਕੀਤੇ ਰੇਟ ਚੋਂ ਵੀ ਮਾਨ ਤਾਨ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ।
ਹਾਂ ਹਾਂ, ਹਾਂਜੀ ਹਾਂਜੀ
ਤੇ ਵੱਡੀ ਵਹਿੜ ਆ ਤੇ ਕੱਦ ਕਾਠ ਵੀ ਚੰਗਾ ਵਾ ਤੇ ਦੁੱਧ ਵੀ ਚੰਗੇ ਡੱਕੇ ਲਾਈ ਜਾਊਗੀ।
ਹਾਂਜੀ ਹਾਂਜੀ
ਤੇ
ਹਾਂਜੀ।
ਤੋਹਫਾ।
ਆਜੋ ਫਿਰ ਹੁਣ ਇੱਕ ਜਿਹੜਾ ਤੁਹਾਨੂੰ ਗਿਫਟ ਦਿਖਾਈਏ।
ਇਹ ਗਿਫਟ ਆ ਗਿਆ ਜੱਗੇ ਵੀਰ, ਇਹ ਗਿਫਟ ਆ। ਇਹ ਮੰਨ ਲਓ ਅੱਠ ਮਹੀਨੇ ਚੈੱਕ ਪਾਸ ਹੋ ਗਈ ਜੇ, ਤਿੰਨ ਕਿਲੋ ਜੱਗੇ ਵੀਰ ਥੱਲੇ ਦੁੱਧ ਜੇ।
ਅੱਛਾ ਜੀ, ਇੱਕੋ ਟਾਈਮ ਕੋ ਦਵੇਂ?
ਨਹੀਂ, ਇੱਕੋ ਟਾਈਮ ਮਿਲਦੀ ਆ।
ਅੱਛਾ ਜੀ, ਲਓ ਬਾਈ, ਇੱਕੋ ਟਾਈਮ ਜੇ ਤੇ ਜਾਣੀ ਕਿ ਥਣ ਥੁਣ ਪਾਸ ਕਰਾ ਦੂਗੀ ਹਨਾ।
ਹਾਂਜੀ ਹਾਂਜੀ, ਇੱਕੋ ਟਾਈਮ ਕਰਾ ਦੂਗੀ, ਕਰਾ ਦੂਗੀ।
ਠੀਕ ਹੈ, ਠੀਕ ਹੈ। ਤੇ ਕਿੰਨਵੇਂ ਸੂਏ ਲਈ ਗੱਭਣਾ?
ਹਾਂਜੀ, ਐਰ ਕੇ ਨੇ ਚੌਥਾ ਸੂਆ ਸੂਣਾ ਜੱਗੇ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਸੱਜੇ ਘਰ ਵਾਲਿਆਂ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਰਹੀ ਹੈ।
ਤੇ ਸੱਜਰ ਦਾ ਕਿੰਨਾ ਕੁ ਰਿਕਾਰਡ? ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ,
ਲਓ ਜੀ, ਬਾਰਾਂ ਤੇਰਾਂ ਲੀਟਰ ਸੱਜਰ ਦਾ ਰਿਕਾਰਡ ਜੇ। ਤੇ ਇਹਨੂੰ ਵੀ ਬਾਈ ਖੋਲ ਦੋ ਫਿਰ, ਇਹ ਵੀ ਖੋਲ ਕੇ ਵਿਖਾਈਏ ਫਿਰ।
ਲਓ ਜੀ,
ਬਾਈ ਕਰੋ ਫੇਸ ਕੁਆਲਿਟੀ ਚੈੱਕ। ਇਹ ਵੀ ਨੀਲੀ ਥੋੜਾ ਜਿਹਾ ਪੱਖ ਰੱਖਦੀ ਆ। ਤੇ ਬਾਕੀ ਬਾਈ ਕਹਿੰਦਾ ਕਿ ਕੋਈ ਅੱਠ ਪੈਰੀ ਮਿਲਦੀ ਆ ਤੇ ਅੱਠ ਪੈਰੀ ਤਿੰਨ ਲੀਟਰ ਦੁੱਧ ਦਿੰਦੀ ਆ। ਤੇ ਅੱਠ ਮਹੀਨਿਆਂ ਦੀ ਪੂਰੀ ਚੈੱਕ ਪਾਸ ਆ।
ਲੈ ਆਓ।
ਇਹ ਬਾਈ ਨੇ ਦੇ ਦੇਣਾ ਹੁਣ ਐਂਡ ਤੇ ਗਿਫਟ।
ਗਿਫਟ।
ਇਹ ਗਿਫਟ ਹੈ ਜੱਗੇ ਵੀਰ।
ਬਾਈ ਲਾਗੇ ਤਾਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਹੁਣ ਤਾਂ ਵੈਸੇ ਛੱਡ ਦੇਣਾ ਚਾਹੀਦਾ ਇਹਨੂੰ ਹਨਾ।
ਹਾਂ ਜੱਗੇ ਵੀਰ, ਤੁਹਾਨੂੰ ਪਤਾ ਹੁਣ ਛੱਡ ਐਂ ਤਾਂ ਚਲੋ ਹੁਣ ਪਾਸ ਪੂਸ ਕਰਾਉਣ ਦੇ ਕਰਾਉਣੀ ਆ।
ਹਾਂਜੀ ਹਾਂਜੀ
ਹੁਣ ਕੋਈ ਵੀਰ ਭਰਾ ਲੈ ਜੂ, ਦੋ ਮਹੀਨੇ ਗਿਣਤੀ ਦੇ ਸੱਠ ਆ,
ਹੂੰ।
ਹਾਂਜੀ ਹਾਂਜੀ
ਸੱਠਾਂ ਦਿਨਾਂ ਨੂੰ ਮੱਝ ਨੇ ਸੁਪਨੇ ਕੋਈ ਸੇਵਾ ਕਰੇ।
ਠੀਕ ਹੈ। ਤੇ ਇਹਦਾ ਫਿਰ ਬਾਈ ਮੁੱਲ ਗਿਫਟ ਦਾ?
ਹਾਂਜੀ, ਇਹਦਾ ਮੁੱਲ ਜੱਗੇ ਤੁਸੀਂ ਕਰਨਾ, ਜਿੱਦਾਂ ਉਹਦੇ ਤੁਹਾਂ ਕੀਤਾ ਹੈ ਨਾ, ਹੁਣ ਵੀ ਤੁਹਾਂ ਹੀ ਕਰਨਾ, ਜੋ ਕਰਦੇ ਬਸ ਸੱਤ ਹੀ ਸੱਤ ਆ।
ਹਾਂਜੀ। ਅੱਛਾ ਜੀ,
ਮੰਗੋ ਤਾਂ ਸਹੀ ਇੱਕ ਵਾਰੀ।
ਇੱਕ ਨਾ ਦੱਸੋ ਸਹੀ ਵੀ ਕੀ।
ਮੁੱਲ ਤਾਂ ਜੱਗੇ ਵੀ ਪੈਂਹਠ ਹਜ਼ਾਰ ਹੀ ਮੰਗਣਾ ਸੀ।
ਨਹੀਂ, ਪੈਂਹਠ ਜ਼ਿਆਦਾ ਹੋ ਜਾਣਾ ਫਿਰ,
ਹਾਂਜੀ,
ਆਹ ਜ਼ਿਆਦਾ ਇਹਨਾਂ।
ਪੈਂਹਠ ਜ਼ਿਆਦਾ ਹੋ ਜਾਣਾ ਗਿਫਟ ਦਾ।
ਚੰਗੀ ਹੈ ਜੱਗੇ ਵੀਰ, ਪਤਾ ਕੀ ਆ ਕੋਈ ਹੈਂ।
ਨਹੀਂ, ਫਿਰ ਗਿਫਟ ਨਹੀਂ ਰਹਿਣਾ ਹਨਾ।
ਆ ਫਿਰ ਗਿਫਟ ਨਹੀਂ ਰਹਿ ਗਿਆ ਇਹਦੇ।
ਚਲੋ ਪੰਜ ਘਟਾ ਦਿੰਨੇ ਆ,
ਫਿਰ ਗਿਫਟ ਨਹੀਂ।
ਸੱਠ ਦੀ ਨਹੀਂ ਫਿਰ ਖੁੱਲੀਆਂ ਛੋਟਾਂ ਕਰੀਏ।
ਸੱਠ ਦੀ। ਹਾਂਜੀ, ਖੁੱਲੇ ਆ, ਕਰਾ ਲਓ,
ਹਾਂਜੀ ਦੱਸੋ ਬਈ। ਹਾਂ ਨਹੀਂ ਦੱਸ ਦਈਏ ਜਿੱਥੇ ਕਿ ਦੇ ਆਪਾਂ ਫਿਰ ਵੀ ਤੁਸੀਂ ਵੀ ਨਾ ਆਖਾਂ ਮੋੜਿਓ ਤੇ ਵੀਰ ਭਰਾ ਨਾਲ ਨਾਰਾਜ਼ ਹੋਣ।
ਪਰ ਕਰਿਓ ਨਿਆਂ ਵਾਲਾ ਕੰਮ ਫੇਰ।
ਹਾਂਜੀ
ਉਦੋਂ ਮੈਨੂੰ ਥੋੜਾ ਜਿਹਾ ਨਾ ਕਸੇਰਾ ਜਿਹਾ ਲੱਗ ਗਿਆ ਸੀ ਤੇ ਹੁਣ ਨਿਆਂ ਵਾਲਾ
ਨਹੀਂ ਕੋਈ ਗੱਲ
ਨਹੀਂ, ਫਿਰ ਜੇ
ਕੰਮ ਕਰ ਦੇ।
ਨਹੀਂ, ਚੱਲ।
ਗੱਲ ਵੀ ਸਾਡੇ ਸੁੱਟਣੀ ਤੇ ਫਿਰ।
ਹਾਂ, ਉਹਨੇ ਚਲੋ ਹੁਣ ਤੁਹਾਡੇ ਸੁੱਟਦੀ,
ਆਹ
ਹਾਂ।
ਪਰ ਮੈਂ ਕਿਹਾ ਥੋੜਾ ਦਿਨ ਨਾ ਥੋੜਾ ਘੱਟ ਜਿਹਾ ਪੈ ਗਿਆ ਤੇ ਚਲੋ ਕਰ ਲਓ,
ਨਹੀਂ, ਚੱਲ ਜ਼ਿਆਦਾ ਨਹੀਂ ਕਰਦੇ।
ਦੱਸ ਦਿਓ ਬਈ।
ਘਰ।
ਕਰ ਲਓ ਫਿਰ।
ਹਾਂ ਨਾ ਹੀ ਹਰਾ ਹੀ ਵੀ ਉੱਤੇ ਜਿਹੜਾ ਵੀ ਮੰਨ ਲਓ ਵੀ ਸੌ ਰੁਪਈਆ ਭਾਵੇਂ ਛੋਟ
ਹਾਂ ਹਾਂ, ਨਹੀਂ ਕਰ ਦੋ ਜਿਹਦੇ ਕਰਨਾ।
ਹਾਂ।
ਕਰਦੀ ਉੱਤੇ।
ਚਲੋ ਠੀਕ ਹੈ ਜੀ,
ਦੱਸ
ਦੱਸ ਜੱਗਿਆ, ਦੱਸ ਦੇ। ਲੱਖ ਦਾ ਅੱਧ ਕਰ ਦੇ।
ਕਰ ਲਓ।
ਨਹੀਂ ਹੋਰ ਕਰ ਦੇਣਾ ਯਾਰ ਆਪਾਂ।
ਉਹ ਉਹ ਚੋਂ ਵੀ ਛੱਡ ਦੇ।
ਨਹੀਂ ਬਸ ਠੀਕ ਹੈ, ਜੋ ਵੀ ਨੇ ਕਹਿਤਾ ਲੱਖ ਦਾ ਤਾਂ ਕਰ ਦੋ, ਪੰਜਾਹ ਹਜ਼ਾਰ ਦੀ ਦੇਤੀ ਆਪਾਂ ਹੁਣ।
ਨਹੀਂ ਅਜੇ ਨਹੀਂ ਮਜ਼ਾ ਨਹੀਂ ਮਜ਼ਾ ਨਹੀਂ ਆਇਆ ਅਜੇ,
ਨਹੀਂ ਮਜ਼ਾ ਆ ਗਿਆ ਜੱਗੇ ਵੀਰ, ਆ ਗਿਆ ਮਜ਼ਾ।
ਜੱਗੇ ਨੂੰ ਮਜ਼ਾ ਨਹੀਂ ਆਇਆ।
ਨਹੀਂ ਚੰਗੀ ਆ, ਦੋ ਮਹੀਨੇ ਸੱਠਾਂ ਦਿਨਾਂ ਸੂ ਪੈਣੀ ਆ, ਮੱਝ ਵੀ ਚੰਗੀ ਆ।
ਮਜ਼ਾ ਨਹੀਂ ਆਇਆ ਅਜੇ। ਨਹੀਂ ਜਾਂ ਮੇਰੀ ਗੱਲ ਸੁਣ,
ਨਹੀਂ, ਹੈ ਤੇ ਚੰਗੀ ਆ, ਮਾੜੀ ਨਹੀਂ ਹੈ, ਮਾੜੀ ਨਹੀਂ ਹੈ,
ਹਾਂਜੀ ਹਾਂ, ਆਹੋ
ਨਹੀਂ ਚੰਗੀ ਆ ਚੰਗੀ ਆ ਜਾਂਦੀ
ਚੰਗੀ ਆ।
ਜਾਣ ਦੋ ਫਿਰ ਜੱਗੇ ਵੀਰ।
ਏ ਪੂਰੇ ਪੂਰੇ ਪੰਤਾਲੀ ਦੀ।
ਲੈ ਇਹਦਾ ਬੜਾ ਘਾਟਾ ਪੈ ਗਿਆ ਤੇ।
ਨਹੀਂ ਜਾਂਦੀ ਏ।
ਨਹੀਂ ਜੱਗੇ ਵੀਰ, ਥੋੜਾ ਜਿਹਾ ਮਸਲਾ ਹੱਲ ਕਰੀਏ, ਪੰਤਾਲੀ ਜ਼ਿਆਦਾ ਹੋ ਜਾਂਦਾ ਜੇ।
ਨਹੀਂ ਜਾਣ ਦੋ ਫਿਰ, ਜਾਣ ਦੋ ਫਿਰ, ਕੋਈ ਚੱਕਰ ਨਹੀਂ,
ਹੈਂ, ਇਹ ਚ ਵੀ ਕਿਸਾਨਾਂ ਲਾਤਾ ਤਾਂ ਉਹ ਚ ਵੀ
ਜਾਣ ਦੇ।
ਕੋਈ ਗੱਲ ਨਹੀਂ।
ਲਾਤਾ ਸੀ।
ਨਹੀਂ ਕੋਈ ਗੱਲ ਨਹੀਂ, ਇਹ ਵੀਰ ਭਰਾਵਾਂ ਨੇ ਜੇ ਗਿਫਟ ਕਿਹਾ ਤੇ ਗਿਫਟ ਹੀ ਦੇਵਾਂਗੇ।
ਆਹਾ, ਚਲੋ ਫਿਰ ਤੁਹਾਡੀ ਮੰਨਣੀ ਪਊਗੀ ਤੇ।
ਆਹੋ ਨਹੀਂ ਜੀ, ਵੇਖ ਲਓ ਜੇ ਜ਼ਿਆਦਾ ਤੇ ਫਿਰ ਥੋੜਾ ਬਹੁਤਾ ਕਰ ਦਿੰਦੇ ਆ।
ਜ਼ਿਆਦਾ ਤਾਂ ਨਹੀਂ ਹੋ ਗਿਆ ਨਾ?
ਨਹੀਂ ਨਹੀਂ, ਜੋ ਤੂੰ ਕਹਦਾ ਆਪਾਂ ਤੇਰੀ ਮੋੜ ਨਹੀਂ ਸਕਦੇ।
ਨਹੀਂ ਬਿਲਕੁਲ ਸਹੀ ਗੱਲ ਹੈ।
ਪੂਰਾ ਪੰਤਾਲੀ ਤੋਂ ਕਹਦਾ, ਪੂਰਾ ਪੰਤਾਲੀ ਦੇਵਾਂਗੇ।
ਹੂੰ।
ਅੱਠਾਂ ਮਹੀਨੇ ਦੀ ਗੱਭਣ, ਤਿੰਨ ਕਿਲੋ ਦੁੱਧ ਜੀ, ਠੀਕ ਹੈ,
ਠੀਕ ਜੀ।
ਠੀਕ ਹੈ ਠੀਕ ਹੈ।
ਇੱਕੋ ਟਾਈਮ ਮਿਲਦੀ ਜੀ।
ਤੇ ਛੋਟ ਚੱਲ ਆਪਣੀ ਮਰਜ਼ੀ ਨਾਲ ਭਾਵੇਂ ਸੌ ਪੰਜਾਹ ਜਿੰਨੀ ਮਰਜ਼ੀ ਚੱਲ ਕਰਕੇ।
ਹਾਂ, ਕੋਈ ਗੱਲ ਨਹੀਂ, ਛੋੜ ਕਰ ਦਾਂਗੇ ਜੱਗੇ ਵੀ, ਕੋਈ ਨਹੀਂ ਛੋੜ ਕਰ ਦਾਂਗੇ, ਅਸੀਂ
ਠੀਕ ਜੀ।
ਠੀਕ ਹੈ ਠੀਕ ਹੈ।
ਮੋੜਨਾ ਥੋੜਾ।
ਨਹੀਂ ਬਿਲਕੁਲ ਬਿਲਕੁਲ। ਲਓ ਬਾਈ ਮਾਨ ਤਾਨ ਬਾਈ ਨੇ ਪੂਰਾ ਫੁੱਲ ਰੱਖਿਆ ਵਾ।
ਹਾਂਜੀ ਹਾਂਜੀ, ਪੂਰਾ ਮਾਨਤਾ। ਪਰ ਜੱਗੇ ਵੀਰ ਇੱਕ ਗੱਲ ਹੈ, ਆਪਾਂ ਨੂੰ ਇਹ ਪੰਤਾਲੀ ਹਜ਼ਾਰ ਦਾ ਵਜਨ ਹੈਗਾ ਨਾ,
ਹਾਂਜੀ
ਹੈਗਾ ਹੈਗਾ।
ਹੈਗਾ ਹੈਗਾ।
ਤੇ ਆਪਾਂ ਹੁਣ ਬੱਚਾ ਵੀ ਇਹਦੇ ਵਿੱਚ ਆ, ਤੇ ਮਤਲਬ ਵੀ ਕੋਈ ਸਾਂਭ ਲੂਗਾ।
ਹਾਂਜੀ ਹਾਂਜੀ। ਨਹੀਂ ਦੋ ਮਹੀਨੇ ਦੇ ਡਬਲ ਹੋਏ ਨੇ ਆ।
ਨਹੀਂ, ਜੇ ਇਹਨੂੰ ਗਿਫਟ ਕਿਹਾ ਤੇ ਗਿਫਟ ਹੀ ਆ।
ਹਾਂ ਨਹੀਂ ਗਿਫਟ ਵਾਲੀ ਗੱਲ
ਹਾਂ, ਗਿਫਟ ਹੀ ਆ।
ਹੂੰ।
ਹਾਂ, ਕਿਉਂਕਿ ਵੀਰ ਭਰਾਵਾਂ ਦਾ ਨਾ, ਹਾਂ ਨਹੀਂ ਕੋਈ
ਕੀਤੀ ਅਸੀਂ ਤੇ ਬਾਕੀ ਚਲੋ ਇਹ ਨਹੀਂ ਪਤਾ ਵੀ ਹੁਣ ਤੁਹਾਨੂੰ ਕੋ ਸਾਰਾ ਲੱਗ ਗਿਆ ਕਿ ਜਾਂ ਕਿੱਦਾਂ।
ਹੂੰ।
ਚੱਕਰ ਨਹੀਂ ਜੱਗੇ ਵੀਰ,
ਹਾਂ
ਹੂੰ।
ਉਹ ਕੋਈ ਗੱਲ ਜਿੱਥੇ ਆਪਾਂ ਜਿੱਥੇ ਜ਼ਬਾਨ ਕਰ ਲਈ ਉੱਥੇ ਆਪਾਂ ਖੜ ਗਏ।
ਲਓ ਬਾਈ ਜੀ ਬਿਲਕੁਲ ਜਾਇਜ਼ ਆ ਤੇ ਦੋ ਮਹੀਨੇ ਜਿਹੜਾ ਵੀਰ ਭਰਾ ਸਾਂਭ ਲਊਗਾ ਤੇ ਜ਼ਿਆਦਾ ਨਹੀਂ ਤੇ ਭਾਵੇਂ ਜਿਹੜਾ ਅੱਸੀ ਪਚਾਸੀ ਦੀ ਜਿੱਥੇ ਮਰਜ਼ੀ ਵੇਚ ਲੈ, ਵਿਕ ਜਾਣੀ ਆ।
ਹਾਂਜੀ ਹਾਂਜੀ, ਮਰਜ਼ੀ ਮਰਜ਼ੀ ਦੇ ਦੇ, ਵਿਕ ਜਾਣੀ ਵਿਕ ਜਾਣੀ ਆ।
ਤੇ ਹੁਣ ਬਿਲਕੁਲ ਰੇਟ ਜਿਹੜਾ ਬਾਈ ਨੇ ਜਾਇਜ਼ ਜਾਇਜ਼ ਪਾਤਾ ਵਾ ਤੇ
ਹਾਂ, ਜੈ ਜੈ ਜੈ।
ਹੂੰ।
ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ।
ਤੇ ਵੱਡੇ ਤੋਂ ਵੱਡਾ ਤੇ ਛੋਟੇ ਤੋਂ ਛੋਟਾ ਭਾਅ ਪਾਇਆ ਬਾਈ ਨੇ। ਤੇ ਵੀਡੀਓ
ਹਾਂਜੀ, ਪਤਾ ਕੀ ਜੱਗੇ ਵੀ ਜਿਹੜੀਆਂ ਪੰਜੇ ਉਂਗਲਾਂ ਨਾ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੋਈ
ਹਾਂਜੀ
ਹਾਂ।
ਵੱਡੀ ਲੈਣ ਵਾਲਾ, ਕੋਈ ਛੋਟੀ ਲੈਣ ਵਾਲਾ। ਜੇ ਆਪਾਂ ਵੱਡੀਆਂ ਲਾਉਣ ਡੇ ਪਏ ਤੇ ਛੋਟੇ ਜ਼ਿਮੀਂਦਾਰ ਕਿੱਥੇ ਚੱਲ ਜੂਗਾ ਆਪਣਾ?
ਹਾਂਜੀ ਹਾਂਜੀ ਨਹੀਂ ਬਿਲਕੁਲ
ਹੂੰ।
ਹਾਂ, ਆਹ ਗੱਲ ਹੋ ਜਾਂਦੀ ਹੈ ਜੱਗੇ ਵੀਰ।
ਬਿਲਕੁਲ, ਚਲੋ ਹਾਂ
ਜੇ ਕੋਈ ਆਹ ਪੰਤਾਲੀ ਦੀ ਆਪਾਂ ਪਾਈ ਆ, ਕੋਈ ਜਾ ਕੇ ਸਾਂਭੂਗਾ ਤੇ ਇਹ ਵੀ ਮੰਨ ਲਾ ਵੀ ਆਪਣਾ ਉਹਦਾ ਵੀ ਪਝੱਤਰ ਅੱਸੀ ਹਜ਼ਾਰ ਰੁਪਈਆ ਵੜ ਸਕਦਾ।
ਹਾਂਜੀ ਹਾਂ, ਵੱਟ ਸਕਦਾ, ਵੱਟ ਸਕਦਾ।
ਹਾਂ, ਆਹ
ਤੇ
ਹੂੰ, ਸਹੀ ਗੱਲ।
ਗੱਲ ਆ।
ਬਾਈ ਹੋਰ ਕੁਝ ਕਹਿਣਾ?
ਪਰ ਇਹੋ ਬੇਨਤੀ ਹੈ ਜੱਗੇ ਵੀਰ, ਇੱਥੇ ਆਓ, ਦੋ ਟਾਈਮ ਤਿੰਨ ਟਾਈਮ ਆਪਣੇ ਚੋ ਕੇ ਖੜੋ, ਮੱਝ ਚੈੱਕ ਆ, ਚੈੱਕ ਪਾਸ, ਜੇ ਡਾਕਟਰ ਨਾਲ ਵੀ ਚੈੱਕ ਪਾਸ ਕਰਕੇ ਖੜੋ।
ਹਾਂਜੀ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਹੁਤ ਹੀ ਚੰਗੀ ਗੱਲ ਤੇ ਸਿਆਣੀ ਗੱਲ ਆ ਬਾਈ ਦੀ, ਤੇ ਇੱਥੇ ਆ ਕੇ ਆਪਦੀ ਦੋ ਵਾਰ ਟਾਈਮ ਤਸੱਲੀ ਕਰ ਲਿਆ ਕਰੋ। ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।